ਅੱਜ ਜੋ ਪਹਿਲਗਾਮ ਦੇ ਵਿੱਚ ਬਹੁਤ ਅਤ ਦੁਖਦਾਈ ਘਟਨਾ ਵਾਪਰੀ ਹੈ ਕਿ ਕੁਝ ਲੋਕਾਂ ਨੇ ਬਕਾਇਦਾ ਨਾਮ ਪੁੱਛ-ਪੁੱਛ ਕੇ ਖਾਸ ਕਰਕੇ ਇੱਕ ਧਰਮ ਦੇ ਲੋਕਾਂ ਨੂੰ ਉੱਥੇ ਨਿਸ਼ਾਨਾ ਬਣਾਇਆ ਗਿਆ। ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਹ ਥੋੜ੍ਹੀ ਹੈ। ਇਸ ਤੋਂ ਵੱਡਾ ਕੀ ਪਾਪ ਹੋ ਸਕਦਾ ਹੈ ਕਿ ਅਸੀਂ ਧਰਮਾਂ ਦੇ ਨਾਵਾਂ ਤੇ ਅਸੀਂ ਬੰਦਿਆਂ ਦਾ ਕਤਲ ਕਰਨਾ ਸ਼ੁਰੂ ਕਰ ਦਈਏ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਸੀ ਕਿ Bangla Sahib ਮਹਾਰਾਜ ਦੇ ਦਰਬਾਰ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਕੀਤੀ ਜਾਏ ਉਹਨਾਂ ਵਿਛੜੀਆਂ ਆਤਮਾ ਵਾਸਤੇ, ਉਹਨਾਂ ਦੇ ਪਰਿਵਾਰਾਂ ਵਾਸਤੇ, ਪੂਰੇ ਮੁਲਕ ਵਾਸੀਆਂ ਵਾਸਤੇ ਕਿ ਮਹਾਰਾਜ ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਮਹਾਰਾਜ ਉਹਨਾਂ ਗੁਨਾਹਗਾਰਾਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਦੇਣ ਜਿਨ੍ਹਾਂ ਨੇ ਐਸਾ ਪਾਪ ਕਮਾਇਆ। ਸੋ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਵਿਸ਼ੇਸ਼ ਕਰਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਔਰ ਉਹਨਾਂ ਮਰਨ ਵਾਲਿਆਂ ਦੇ ਪ੍ਰਤੀ ਸ਼ਰਧਾ ਸਤਿਕਾਰ ਭੇਟਾ ਕਰਦੇ ਹਾਂ ਕਿ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈ, ਕਿ ਜਿਉਣ ਦਾ ਹੱਕ ਵੀ ਨਹੀਂ ਹੈ ਕਿਸੇ ਨੂੰ, ਔਰ ਇਹ ਹੱਕ ਕਿਹਨੂੰ ਹੈ ਕਿ ਕੋਈ ਕਿਸੇ ਦੀ ਜਾਨ ਤੱਕ ਲੈ ਲਵੇ। ਇਹੋ ਜਿਹਾ ਪਾਪ ਕਰਮ ਕੋਈ ਵੀ ਕਰੇ, ਸਾਨੂੰ ਉਹਦੀ ਪੁਰਜੋਰ ਨਿੰਦਿਆ ਕਰਨੀ ਚਾਹੀਦੀ ਹੈ। ਸਿੱਖ।